ਲੱਗਿਆ ਤੀ ਵੀ ਇਹਨੇ ਪਹਿਲੇ ਨੰਬਰ ਤੇ ਲੱਗਣਾ, ਕਿਉਂਕਿ ਇਹਦੀ ਚਮੜੀ ਜਿਹੜੀ ਆ ਬਿਲਕੁਲ ਬਰੀਕ ਆ, ਕੱਦ ਦੇ ਵਿੱਚ ਥੋੜੀ ਛੋਟੀ ਆ, ਲੱਤਾਂ ਬਿਲਕੁਲ ਸਿੱਧੀਆਂ ਨੇ, ਅੱਖਾਂ ਜਿਹੜੀਆਂ ਗੋਲ ਨੇ, ਆਲੇ ਦੁਆਲੇ ਸਾਰਾ ਚਿੱਟੀਆਂ ਨੇ ਤੇ ਵਿਚਾਲੇ ਇੱਕ ਧਾਰੀ ਆ। ਜਿਹੜੀ ਨੀਲੀ ਰਾਵੀ ਮੱਝ ਦੀ ਪਛਾਣ ਆ ਉਹ ਇਹ ਆ। ਤੇ ਜਿਹੜਾ ਕੱਟ ਆ ਉਹ ਬਿਲਕੁਲ ਸਿੱਧਾ ਕੱਟ ਆ, ਜਿਹਦੇ ਵਿੱਚ ਐਸ ਰੋਡ ਤੇ ਤਾਰੇ ਜਿਹੇ ਬਣ ਜਾਂਦੇ ਆ, ਉਹਦੇ ਵਿੱਚ ਕਿਤੇ ਨਾ ਕਿਤੇ ਬਰੀਡ ਦੀ ਕ੍ਰੋਸਿੰਗ। ਬਾਕੀ ਮੇਲੇ ਦਾ ਖਰਚਾ ਕੋਈ ਥੋੜਾ ਨਹੀਂ ਹੁੰਦਾ, ਬਹੁਤ ਵੱਡਾ ਪ੍ਰਬੰਧ ਕਰਨਾ ਔਖਾ ਕੰਮ ਹੈ ਤੇ ਇਹਦੇ ਵਾਸਤੇ ਟਾਈਮ ਦੀ ਲੋੜ ਪੈਂਦੀ ਆ। ਤੇ ਇੱਕ ਘਰ ਦੇ ਪੰਜ ਜੀ ਇੱਕ ਬੰਦੇ ਦੇ ਆਖੇ ਨਹੀਂ ਲੱਗਦੇ, ਤਾਂ ਮੰਨ ਲਓ ਇੱਥੇ ਤਾਂ ਅਸੀਂ ਪੰਜਾਹ ਸੱਠ ਨੂੰ ਆਖੇ ਲਾਉਣਾ, ਕੋਈ ਆ ਗਿਆ ਕੋਈ ਰਹਿ ਗਿਆ, ਕੋਈ ਆ ਗਿਆ ਕੋਈ ਰਹਿ ਗਿਆ, ਤਾਂ ਉਹ ਸਾਰਾ ਪ੍ਰਬੰਧ ਕਰਨਾ ਜਿਹੜਾ ਬਹੁਤ ਔਖਾ ਹੁੰਦਾ। ਐਤਕੀ ਉਹਨਾਂ ਨੂੰ ਮਾਨ ਸਨਮਾਨ ਦੇ ਰਹੇ ਹਾਂ ਵੀ ਦੂਜੀ ਵਾਰੀ ਛੇਤੀ ਆ ਜਾਣ, ਠੀਕ ਹੈ ਨਾ, ਇਹ ਕੰਮ ਕਰਨਾ ਹੀ ਪੈਂਦਾ ਗਾ। ਬਾਕੀ ਆਹ ਮੱਝ ਆ ਜਿਹੜੀ ਸਾਹਮਣੇ ਦੇਖੋ, ਹਲੇ ਜੱਜਿੰਗ ਨਹੀਂ ਹੋਈ, ਪੂਰੇ ਧਿਆਨ ਦੇ ਨਾਲ ਦੇਖਿਓ। ਮੇਰੇ ਹਿਸਾਬ ਨਾਲ ਇਹ ਮੱਝ ਬਹੁਤ ਜ਼ਿਆਦਾ ਮੋਹਰਾ ਬਰੀਡ ਦੇ ਵਿੱਚ ਆ। ਦੂਜਿਆਂ ਦੀ ਜੱਜਿੰਗ ਵੀ ਹੋਣੀ ਆ, ਵੱਡੀਆਂ ਬਥੇਰੀਆਂ ਹੁੰਦੀਆਂ, ਕੋਈ ਵੱਡੀ ਦੇ ਨਾਲ ਤਾਲੁਕਾਤ ਨਹੀਂ, ਉਹਦੇ ਕੋਲੇ ਬਿਊਟੀ ਹੋਣੀ ਚਾਹੀਦੀ ਆ, ਦੁੱਧ ਦੇ ਨਾਲ ਕੋਈ ਤਾਲੁਕਾਤ ਨਹੀਂ, ਕਿਉਂਕਿ ਬਿਊਟੀ ਮੁਕਾਬਲਾ ਇੱਥੇ ਦੁੱਧ ਦਾ ਮੁਕਾਬਲਾ ਨਹੀਂ, ਉਹ ਉਧਰਲੇ ਸਾਈਡ 'ਚ ਹੋਇਆ ਜਿਹੜੀਆਂ ਨੇ ਅੱਜ ਤੜਕੇ ਦੁੱਧ ਚਵਾ ਕੇ ਜਿੱਤ ਲਿਆ। ਤੇ ਦੋ ਕੁਆਲਟੀਆਂ ਕਿਸੇ ਟਾਮੀ ਮੱਝ 'ਚ ਹੁੰਦੀਆਂ ਨੇ ਵੀ ਉਹ ਦੁੱਧ ਵੀ ਦਿੰਦੀ ਆ ਤੇ ਸੋਹਣੀ ਵੀ ਹੁੰਦੀ ਆ। ਨਹੀਂ ਤਾਂ ਬੰਦਿਆਂ 'ਚ ਵੀ ਇਹੀ ਗੁਣ ਹੁੰਦੇ ਆ, ਜਿਹੜਾ ਸੋਹਣਾ ਹੁੰਦਾ ਉਹ ਕੰਮ ਘੱਟ ਕਰਦਾ, ਜਿਹੜਾ ਲਿਬੜਿਆ ਹੁੰਦਾ ਉਹ ਕੰਮ ਬਾਹਲਾ ਕਰਦਾ, ਅਗਲਾ ਕਹਿੰਦਾ ਇਹਦਾ ਕੰਮ ਬਾਹਲਾ ਕਰਦਾ, ਚੱਲ ਚੱਲੂਗਾ। ਦੂਜੇ ਨੂੰ ਕਹਿੰਦੇ ਚੱਲ ਸੋਹਣਾ ਤਾਂ ਲੱਗੂਗਾ ਜੀ, ਕੰਮ ਨਹੀਂ ਕਰਦਾ।
ਡਾਕਟਰ ਸਮਨ ਸਿੰਘ ਹੁਣਾਂ ਦਾ ਸਨਮਾਨ ਕਰਦੇ ਸਮੂਹ ਕਮੇਟੀ ਮੈਂਬਰ ਤੇ ਪ੍ਰਧਾਨ ਪਿੰਡੀ ਸਿੱਧੂ। ਬਹੁਤ ਬਹੁਤ ਧੰਨਵਾਦ ਆ ਸਮਨ ਵੀਰ ਦਾ, ਜਿੱਦਣ ਤੋਂ ਮੇਲਾ ਸ਼ੁਰੂ ਹੋਇਆ ਬਹੁਤ ਮਿਹਨਤ ਕੀਤੀ ਆ ਵੀਰ ਨੇ।
ਲੈ ਵੀ ਮਿੱਤਰੋ,
ਸਰਦਾਰ ਦਰਸ਼ਨ ਸਿੰਘ, ਪਿੰਡ ਖੋਖਰ, ਜ਼ਿਲ੍ਹਾ ਬਠਿੰਡਾ। ਬਹੁਤ ਜ਼ਿਆਦਾ ਮਿਹਨਤ ਕੀਤੀ ਆ ਵੀਰ ਨੇ ਮੇਲੇ 'ਚ,
ਮੈਡਲ ਮੂਡਲ ਚੱਕ ਲਏ ਇਹਨਾਂ ਨੇ, ਦੇਖਦੇ ਇਹਨਾਂ ਦੇ ਵਿੱਚੋਂ ਕਿਹੜੀਆਂ ਨੂੰ ਕੱਢਣਗੇ ਹੁਣ।
ਬਹੁਤ ਸਹਿਯੋਗ ਦਿੱਤਾ ਸਾਡੇ ਨਾਲ।
ਨੀਲੀ ਰਾਵੀ ਦਾ ਰਿਜ਼ਲਟ ਅਨਾਉਂਸ ਹੋਣ ਲੱਗੇ ਜੀ।
ਸਾਰੀ ਸਫਾਈ ਦੀ ਜ਼ਿੰਮੇਵਾਰੀ ਭਰਾ ਨੇ ਨਿਭਾਈ ਆ, ਬਹੁਤ ਖੂਬ ਨਿਭਾਈ ਆ। ਦਿਲੋਂ ਧੰਨਵਾਦ ਆ ਵੀਰ ਦਾ। ਸਾਰੀ ਕਮੇਟੀ ਰਿਣੀ ਆ ਵੀਰ ਦੀ, ਗੁਰਸੇਵਕ ਬਾਈ ਦੀ।
ਲਓ ਜੀ, ਨੀਲੀ ਰਾਵੀ ਦਾ ਰਿਜ਼ਲਟ ਅਨਾਉਂਸ ਹੋਣ ਲੱਗਿਆ ਤੇ ਦੋ ਦੰਦ ਨੀਲੀ ਰਾਵੀ ਕੱਟੇ ਦੋ ਨੰਬਰ ਰਿੰਗ 'ਚ ਲਿਆਓ ਜੀ। ਨੀਲੀ, ਠੀਕ ਹੈ।
ਬਹੁਤ ਬਹੁਤ ਧੰਨਵਾਦ ਵੀਰ ਦਾ ਮੇਲੇ 'ਚ ਪਹੁੰਚਣ ਵਾਸਤੇ।
ਲਓ ਜੀ, ਜਿਹੜੀਆਂ ਮਿਲਕ ਬਿਊਟੀ ਦੇ ਵਿੱਚ ਮੱਝਾਂ ਆਈਆਂ ਨੇ, ਛੇ ਮੱਝਾਂ ਨੂੰ ਸਨਮਾਨਿਤ ਕੀਤਾ ਜਾਵੇਗਾ, ਜਿਹਦੇ ਵਿੱਚ ਟੋਕਨ ਨੰਬਰ ਪੰਜ ਸੌ ਪਚਵੰਜਾ ਛੇਵਾਂ ਨੰਬਰ ਹੈ ਜੀ। ਆਜੋ ਜੀ ਵੀਰੇ, ਇੱਧਰ ਤੇ ਆਓ। ਆ ਵੀਰੇ, ਛੇਵੇਂ ਨੰਬਰ ਤੇ ਇਹ ਦੇਖ ਲਓ ਮੱਝ, ਮਿਲਕ ਬਿਊਟੀ ਦੇ ਵਿੱਚ ਛੇਵੇਂ ਨੰਬਰ ਦੀ ਮੱਝ ਅੱਗੇ ਲੱਗੀ ਜੀ।
ਲੈ ਵੀ ਮਿੱਤਰੋ, ਛੇਵੇਂ ਨੰਬਰ ਤੇ ਆ ਗਈ ਜੀ ਪੰਜ ਸੌ ਪਚਵੰਜਾ, ਚੈੱਕ ਕਰੋ।
ਟੋਕਨ ਨੰਬਰ ਚੌਦਾਂ ਸੌ ਉਨਾਸੀ, ਚੌਦਾਂ ਸੌ ਉਨਾਸੀ ਟੋਕਨ ਨੰਬਰ ਪੰਜਵਾਂ ਸਥਾਨ ਹੈ ਜੀ ਇਸ ਮੱਝ ਦਾ।
ਇਹਦਾ ਪੰਜਵਾਂ ਹੀ ਮਿੱਤਰੋ,
ਬਾਈ ਸੁਖਦੀਪ ਸਿੰਘ ਢਿੱਲੋਂ ਦਾ ਸਨਮਾਨ ਕਰਦੇ ਹੋਏ ਸਾਡੇ ਪ੍ਰਧਾਨ ਪਿੰਡੀ ਸਿੱਧੂ,
ਚੈੱਕ ਕਰੋ, ਪੰਜਵਾਂ ਨੰਬਰ ਆ ਬਈ ਇਹਦਾ।
ਚੌਥਾ ਨੰਬਰ ਦੋ ਸੌ ਉਨਾਨਵੇਂ ਨੰਬਰ ਟੈਗ ਜੀ, ਚੌਥੇ ਨੰਬਰ ਤੇ ਮੱਝ ਆਈ ਜੀ।
ਪਿੰਡ ਗਿਆਨਾ ਤੋਂ ਬਾਈ ਸੁਖਦੀਪ ਸਿੰਘ।
ਲੈ ਵੀ ਮਿੱਤਰੋ, ਤੀਜਾ ਨੰਬਰ ਆ ਗਿਆ ਇਹਦਾ।
ਲਓ ਜੀ, ਤੀਜਾ ਸਥਾਨ ਟੋਕਨ ਨੰਬਰ ਚੌਦਾਂ ਸੌ ਉਣਹੱਤਰ, ਇਹ ਤੀਜੇ ਨੰਬਰ ਤੇ ਮੱਝ ਹੈ ਜੀ, ਚੌਦਾਂ ਸੌ ਉਣਹੱਤਰ ਤੀਜਾ ਸਥਾਨ।
ਚੌਥੇ ਤੇ ਆ ਆ ਗਈ ਬਈ, ਤੇ ਤੀਜੇ ਦੇ ਉੱਤੇ ਦੇਖ ਰਹੇ ਕਿਹੜੀ
ਲਿਆਓ ਵੀਰੇ, ਇੱਧਰ ਲਿਆਓ। ਕਿਹੜਾ ਪਿੰਡ ਆ ਬਾਈ ਤੁਹਾਡਾ? ਅੰਮ੍ਰਿਤਸਰ ਵੇਰਕਾ ਪਿੰਡ ਆ ਬਾਈਆਂ ਦਾ। ਕੀ ਨਾਮ ਵੀਰੇ? ਬਾਈ ਰੁਪਿੰਦਰ ਸਿੰਘ ਦੀ ਮੱਝ ਤੀਜੇ ਨੰਬਰ ਤੇ ਆਈ ਆ, ਅੰਮ੍ਰਿਤਸਰ ਜ਼ਿਲ੍ਹਾ ਵੇਰਕਾ ਪਿੰਡ ਤੋਂ ਮਿਲਕ ਬਿਊਟੀ ਦੇ ਵਿੱਚ। ਲਓ ਜੀ, ਹੁਣ ਰਹੀਆਂ ਦੋ ਆਹ ਲਾ ਲਓ ਬਾਈ ਬਰਾਬਰ ਇੱਧਰ ਨੂੰ ਕਰਕੇ। ਇਹਨਾਂ ਚੋਂ ਫਸਟ ਦੇਖੋ ਤੁਹਾਨੂੰ ਕਿਹੜੀ ਲੱਗਦੀ ਆ, ਤੁਹਾਡਾ ਵੀ ਥੋੜਾ ਜਿਹਾ ਇੰਟਰਸਟ ਬਣੇ। ਬਾਈ ਵੇਰਕਾ ਪਿੰਡ ਤੋਂ ਆ ਜੀ, ਵੇਰਕਾ ਪਿੰਡ ਆ ਬਾਈ। ਕਿਹੜੇ ਸੀਮਨ ਦੀ ਮੱਝ ਵੀਰੇ? ਬਾਈ ਦਾ ਬਾਈ ਰੁਪਿੰਦਰ ਸਿੰਘ, ਪਿੰਡ ਵੇਰਕਾ, ਤੇ ਇਹਨਾਂ ਦੇ ਘਰ ਦਾ ਬੁੱਲ ਹੈ, ਉਸ ਦੀ ਮੱਝ ਜਿਹੜੀ ਤੀਜੇ ਨੰਬਰ ਤੇ ਆਈ ਹੈ। ਅੱਗੇ ਕਰੋ ਵੀਰੇ ਥੋੜੀ ਜੀ। ਲਓ ਜੀ, ਹੁਣ ਤੁਸੀਂ ਦੂਜੇ ਤੇ ਪਹਿਲੇ ਵਾਲੀ ਦੇ ਵਿੱਚੋਂ ਹੁਣ ਪਹਿਲਾ ਨੰਬਰ ਟੋਕਨ ਨੰਬਰ, ਦੂਜਾ ਨੰਬਰ ਹੈਗਾ ਜੀ ਟੋਕਨ ਨੰਬਰ ਦੋ ਸੌ ਅਠਾਰਾਂ ਤੇ ਪਹਿਲਾ ਨੰਬਰ ਟੋਕਨ ਨੰਬਰ ਤਿੰਨ ਸੌ ਤੀਹ, ਤਿੰਨ ਸੌ ਤੀਹ ਵਾਲੀ ਪਹਿਲੇ ਨੰਬਰ ਤੇ ਆ।
ਆ। ਦੂਜੇ ਨੰਬਰ ਤੇ ਆਈ ਆ ਮਿੱਤਰੋ, ਦੇਖ ਸਕਦੇ ਹੋ ਤੁਸੀਂ ਕੁਆਲਿਟੀ ਦੇਖੋ।
ਕੀ ਨਾਮ ਵੀਰੇ ਤੁਹਾਡਾ? ਨਾਮ ਕੀ ਹੈ ਵੀਰੇ?
ਤੇ ਪਹਿਲੇ ਨੰਬਰ ਵਾਲੀ ਦਿਖਾਉਣੇ ਆ ਬਈ ਹੁਣ ਤੁਹਾਨੂੰ ਇੱਧਰ ਜਾ ਕੇ ਆਪਾਂ।
ਪਿੰਡ ਪੱਕਾ, ਜ਼ਿਲ੍ਹਾ ਫਰੀਦਕੋਟ, ਪਰਮਿੰਦਰ ਸਿੰਘ ਦੀ ਮੱਝ ਟੋਕਨ ਨੰਬਰ ਤਿੰਨ ਸੌ ਤੀਹ ਪਹਿਲੇ ਨੰਬਰ ਤੇ ਆਈ ਹੈ। ਕਿਹੜੇ ਪਿੰਡ ਦੀ ਆ ਬਾਈ? ਬਾਈ ਨਾਗ ਦੀ, ਨਾਗ ਦੀ ਬੱਚੀ ਆ, ਨਾਗ ਝੋਟੇ ਦੀ ਕੁੱਤੀ ਮਿਲਕ ਬਿਊਟੀ ਦੇ ਵਿੱਚ ਪਹਿਲੇ ਨੰਬਰ ਤੇ ਆਈ ਆ, ਜ਼ਿਲ੍ਹਾ ਫਰੀਦਕੋਟ, ਪਿੰਡ ਪੱਕਾ। ਵੀਰੇ ਤੁਹਾਡਾ ਪਿੰਡ ਕਿਹੜਾ?
ਆ ਆ ਗਈ ਮਿੱਤਰੋ ਫਸਟ,
ਜ਼ਿਲ੍ਹਾ ਅੰਮ੍ਰਿਤਸਰ ਦੀ ਦੂਜੇ ਨੰਬਰ ਤੇ, ਤੀਜੇ ਨੰਬਰ ਤੇ ਫੇਰ ਆ ਗਈ ਜੀ।
ਚੈੱਕ ਕਰੋ ਕੁਆਲਿਟੀ ਕਰਾਂ ਤੁਸੀਂ ਨੀਲੀ ਰਾਵੀ ਦੇ ਵਿੱਚ ਬਾਈ ਬਿਊਟੀ।
ਜ਼ਿਲ੍ਹਾ ਅੰਮ੍ਰਿਤਸਰ ਸ਼ਾਹਪੁਰ ਖੁਰਦ ਪਿੰਡ, ਜ਼ਿਲ੍ਹਾ ਅੰਮ੍ਰਿਤਸਰ। ਨਾਮ ਕੀ ਵੀਰੇ? ਬਾਈ ਹਰਜੋਤ ਸਿੰਘ ਦੀ ਮੱਝ ਤੀਜੇ ਨੰਬਰ ਤੇ ਆਈ ਆ। ਦੂਜੇ ਨੰਬਰ ਤੇ ਬਾਈ ਹਰਜੋਤ ਸਿੰਘ ਦੀ ਮੱਝ ਆਈ ਆ ਅੰਮ੍ਰਿਤਸਰ ਵਾਲੇ। ਇਸ ਭਰਾ ਦੀਆਂ ਦੋ ਮੱਝਾਂ ਆਈਆਂ, ਇੱਕ ਡਰਾਈ ਤੇ। ਡਾਕਟਰ ਸਾਹਿਬ ਦੱਸੋ ਜੀ ਥੋੜਾ, ਡਾਕਟਰ ਸਾਹਿਬ ਕਰਨਗੇ ਗੱਲ ਤੁਹਾਡਾ।
ਹਾਂਜੀ, ਤਾਂ ਬਹੁਤ ਸੋਹਣੀ ਮੱਝ ਆ। ਤੇ ਬਾਕੀ ਬੇਟੇ ਕਿੱਥੋਂ ਆਈ ਹੈ ਮੱਝ?
ਗੁਰਲਾਲ ਹੋਰਾਂ ਦੀ ਮੱਝ ਆ ਜੀ, ਇਹਨਾਂ ਤੋਂ ਖਰੀਦੀ ਆ, ਇਹਨਾਂ ਨੇ ਲੈਤੀ ਆ ਜੀ। ਬਰੀਡ ਦੇ ਵਿੱਚ ਇਹਦਾ ਦੂਜਾ ਨੰਬਰ ਆ। ਜੱਜ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਬਹੁਤ ਵਧੀਆ ਜੱਜਿੰਗ ਕੀਤੀ ਆ। ਕਿਸੇ ਵੀ ਫੈਸਲੇ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕਿੰਤੂ ਪਰੰਤੂ ਨਹੀਂ ਹੋਇਆ ਕਿ ਜੱਜਿੰਗ ਗਲਤ ਆ ਗਈ। ਇੱਕ ਹੁਣ ਮੈਂ ਹੋਰ ਮੱਝ ਦੀ ਤੁਹਾਨੂੰ ਗੱਲ ਕਰਨੀ ਚਾਹੁੰਦਾ, ਜਿਹੜੀ ਬਾਈ ਰੁਪਿੰਦਰ ਦੀ ਮੱਝ ਆ, ਬਹੁਤ ਵਧੀਆ ਨੀਲੀ ਰਾਵੀ ਦੀ ਮੱਝ ਆ, ਉਹਦਾ ਤੀਜੇ ਨੰਬਰ ਤੇ ਰਿੰਗ ਜਿੱਥੇ ਤੱਕ ਮੇਰੀ ਸੋਚ ਆ ਉਦੋਂ ਜ਼ਿਆਦਾ ਵਧੀਆ ਨਹੀਂ ਹੁੰਦੇ, ਕਈ ਵਾਰ ਅੱਗੇ ਪਿੱਛੇ ਰਹਿ ਜਾਂਦੇ ਆਗੇ।
ਲੈ ਵੀ ਆਹ ਪਹਿਲੇ ਨੰਬਰ ਤੇ ਆਈ ਮੱਝ, ਚੈੱਕ ਕਰੋ ਜੀ। ਇਦੋਂ ਬਾਅਦ ਵਾਲੀਆਂ ਤਿੰਨ ਆ ਗਈਆਂ, ਛੇ ਗੱਡੀਆਂ ਨੇ ਟੌਪ।
ਹਰ ਇੱਕ ਰਿੰਗ ਦਾ ਜਿਹੜਾ ਫੈਸਲਾ ਹੁੰਦਾ ਉਹ ਵੱਖਰਾ ਹੁੰਦਾਗਾ। ਇਹ ਨਾ ਕਿਹਾ ਕਰੋ ਕਿ ਸਾਡੀ ਫਲਾਨੇ 'ਚ ਪਹਿਲੇ ਤੇ ਆਈ ਸੀ, ਹੁਣ ਦੂਜੇ ਤੀਜੇ ਤੇ ਕਿਉਂ ਹੋ ਗਈ, ਕਿਉਂਕਿ ਜਿਹੜੇ ਐਨੀਮਲ ਆ ਉਹਦੇ ਨਾਲ ਲੜਨ ਵਾਲੇ ਉਹ ਬਦਲ ਜਾਂਦੇ ਆ, ਇਸ ਕਰਕੇ ਰਿਜ਼ਲਟ ਬਦਲ ਜਾਂਦੇ ਆ।
ਦੋ ਦੰਦ ਕੱਟੇ ਵੀਰੇ, ਜਲਦੀ ਲਿਆਓ ਰਿੰਗ 'ਚ ਦੋ ਦੰਦ ਕੱਟੇ।
ਹਾਂਜੀ, ਹੁਣ ਆਪਾਂ ਤੁਹਾਨੂੰ ਫਸਟ ਮੱਝ ਬਾਰੇ ਦੱਸਦੇ ਹਾਂ। ਜਿਹੜੀ ਫਸਟ ਮੱਝ ਆਈ ਆ, ਸਰਕਾਰੀ ਸੀਮਨ ਬੁੱਲ ਨਾਗ ਦੀ ਮੱਝ ਆ, ਝੋਟੀ ਆ। ਜਣੀ ਇਸ ਝੋਟੀ ਨੂੰ ਮੈਂ ਪਹਿਲਾਂ ਦੇਖ ਗਿਆ ਸੀ ਵੀ ਇਹਨੇ ਪਹਿਲੇ ਨੰਬਰ ਤੇ ਲੱਗਣਾ, ਕਿਉਂਕਿ ਇਹਦੀ ਚਮੜੀ ਜਿਹੜੀ ਆ ਬਿਲਕੁਲ ਬਰੀਕ ਆ, ਕੱਦ ਦੇ ਵਿੱਚ ਥੋੜੀ ਸੋਢੀ ਆ, ਲੱਤਾਂ ਬਿਲਕੁਲ ਸਿੱਧੀਆਂ ਨੇ, ਅੱਖਾਂ ਜਿਹੜੀਆਂ ਗੋਲ ਨੇ, ਆਲੇ ਦੁਆਲੇ ਸਾਰਾ ਚਿੱਟੀਆਂ ਨੇ ਤੇ ਵਿਚਾਲੇ ਇੱਕ ਧਾਰੀ ਆ। ਜਿਹੜੀ ਨੀਲੀ ਰਾਵੀ ਮੱਝ ਦੀ ਪਛਾਣ ਆ ਉਹ ਇਹ ਆ। ਤੇ ਜਿਹੜਾ ਕੱਟ ਆ ਉਹ ਬਿਲਕੁਲ ਸਿੱਧਾ ਕੱਟ ਆ, ਜਿਹਦੇ ਵਿੱਚ ਐਸ ਰੋਡ ਤੇ ਤਾਰੇ ਜਿਹੇ ਬਣ ਜਾਂਦੇ ਆ, ਉਹਦੇ ਵਿੱਚ ਕਿਤੇ ਨਾ ਕਿਤੇ ਬਰੀਡ ਦੀ ਕ੍ਰੋਸਿੰਗ ਹੁੰਦੀ ਆ। ਤਾਂ ਇਸ ਕਰਕੇ ਜਦੋਂ ਵੀ ਤੁਸੀਂ ਪਸ਼ੂ ਪਾਲਣਾਗਾ ਤਾਂ ਇਸ ਤਰ੍ਹਾਂ ਦੀ ਮੱਝ ਤੇ ਧਿਆਨ ਦੇਣਾਗਾ ਵੀ ਉਹਦੇ ਵਿੱਚ ਖੂਬੀਆਂ ਕੀ ਸੀ ਤੇ ਅਸੀਂ ਬਰੀਡ ਕੀ ਰੱਖੀਏ, ਠੀਕ ਹੈ ਨਾ? ਡਾਕਟਰ ਸਾਹਿਬ ਜਸਵੰਤ ਸਿੰਘ ਦਾ ਬਹੁਤ ਬਹੁਤ ਧੰਨਵਾਦ।